ਅੱਜ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਫਿਲੌਰ ਦੇ ਵਿੱਚ ਰੋਸ ਧਰਨਾ ਪ੍ਰਦਰਸ਼ਨ ਕੀਤਾ ਔਰ ਪ੍ਰਸ਼ਾਸਨ ਨੂੰ ਮੈਮੋਰੰਡਮ ਦਿੱਤਾ ਹੈ। ਔਰ ਮੈਮੋਰੰਡਮ ਦੇ ਵਿੱਚ ਖਾਸ ਕਰਕੇ ਜੋ ਪੰਜਾਬ ਸਰਕਾਰ ਨੇ, ਆਮ ਪਾਰਟੀ ਨੇ 2022 ਦੇ ਇਲੈਕਸ਼ਨ 'ਚ ਵਾਅਦਾ ਕੀਤਾ ਸੀ ਕਿ ਅਸੀਂ 3 ਮਹੀਨੇ 'ਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, 3.5 ਸਾਲ ਬੀਤਣ ਤੋਂ ਬਾਅਦ ਡਰੱਗ ਮਾਫੀਆ ਕਾਲਜਾਂ ਤੋਂ ਸਰਕਾਰੀ primary school, senior secondary school ਵੱਲ ਨੂੰ ਜਿਹੜਾ ਵੱਧ ਰਿਹਾ, ਇਹ ਪੰਜਾਬ ਦੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਇਹ ਸਾਡੀ ਜਨਰੇਸ਼ਨ ਨੂੰ ਖਤਮ ਕਰਨ ਦੀ ਇੱਕ ਗਹਿਰੀ ਸਾਜ਼ਿਸ਼ ਹੈ। ਤੋਂ ਬਹੁਜਨ ਸਮਾਜ ਪਾਰਟੀ ਜਨਰੇਸ਼ਨ ਬਚਾਉਣ ਲਈ ਸੜਕਾਂ ਤੇ ਆਈ ਆ, ਬਚਪਨ ਬਚਾਉਣ ਲਈ, ਜਵਾਨੀ ਬਚਾਉਣ ਲਈ, ਮਾਵਾਂ ਦੇ ਪੁੱਤ, ਧੀਆਂ ਦਾ ਸੁਹਾਗ, ਭੈਣਾਂ ਦੇ ਭਰਾ ਬਚਾਉਣ ਲਈ। ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਨੀਤੀ ਬਿਲਕੁਲ ਪ੍ਰੋਗਰਾਮ ਫੇਲ ਹੋ ਗਿਆ। ਇਸੇ ਮੁਹਿੰਮ ਦੇ ਦੌਰਾਨ ਜਿਹੜੇ ਆ 27 ਮਰ ਗਏ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ, 3 ਮਰ ਗਏ ਲੁਧਿਆਣੇ ਦੇ ਵਿੱਚ ਔਰ ਰੋਜ਼ਾਨਾ ਚਿੱਟੇ ਨਾਲ ਮਰ ਰਹੇ ਆ, ਪਰੰਤੂ ਸਰਕਾਰ ਡਰੱਗ ਮਾਫੀਆ ਦੇ ਸਾਹਮਣੇ ਬੇਵਸ ਨਜ਼ਰ ਆਉਂਦੀ ਆ ਔਰ ਕਿਤੇ ਕਿਤਾਈ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਉਹ ਬੈਠਿਆ ਵੀ ਨਜ਼ਰ ਆਉਂਦਾ। ਸਰਕਾਰ ਇਦਾਂ ਲੱਗਦਾ ਕਿ ਡਰੱਗ ਮਾਫੀਆ ਨੇ ਆਪਣੀਆਂ ਜੜ੍ਹਾਂ, ਆਪਣੀਆਂ ਰੂਟਸ ਪੋਲੀਟੀਕਲ ਰਾਜਨੀਤਿਕ ਦਲਾਂ ਦੇ ਵਿੱਚ ਕਾਇਮ ਕਰ ਲਈਆਂ। ਇਸ ਕਰਕੇ ਸਾਡਾ ਪੰਜਾਬੀਆਂ ਨੂੰ ਸੱਦਾ ਆ ਕਿ ਉਹ ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦੇਣ। ਔਰ ਇਸ ਤੋਂ ਇਲਾਵਾ ਜਿਹੜੇ 3 ਦਲਿਤਾਂ ਦੀ ਹੱਤਿਆ ਜਲੰਧਰ ਦਿਹਾਤੀ ਦੇ ਵਿੱਚ ਹੋ ਚੁੱਕੀ ਆ, ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ। ਦੋਸ਼ੀ ਪਹਿਲਾਂ ਪੀਓ ਹੋ ਗਿਆ, ਪੀਓ ਹੋਣ ਤੋਂ ਬਾਅਦ ਉਹਨੇ ਫਿਰ ਦੂਸਰਾ ਕਤਲ ਕੀਤਾ, ਮਰਡਰ ਕੀਤਾ। ਪੰਜਾਬ ਸਰਕਾਰ ਨੂੰ ਸਾਡੀ ਇਹ ਚੇਤਾਵਨੀ ਵੀ ਆ, ਸਾਡਾ ਇਹ ਸਲਾਹ ਵੀ ਆ ਕਿ ਉਹ ਬਿਨਾਂ ਕਿਸੇ ਦੇਰੀ ਤੋਂ ਤਿੰਨੇ ਹੱਤਿਆਵਾਂ ਲਈ ਜ਼ਿੰਮੇਵਾਰ ਦੋਸ਼ੀਆਂ ਦੀ ਗ੍ਰਿਫਤਾਰੀ ਯਕੀਨੀ ਬਣਾਏ। ਔਰ ਇਸ ਤੋਂ ਇਲਾਵਾ ਬਠੋਈ ਕਲਾਂ ਦੇ ਵਿੱਚ ਜੋ ਗਰੀਬਾਂ ਦੇ ਨਾਲ ਹੋਇਆ ਕਿ 11.5 ਲੱਖ ਰੁਪਇਆ ਜਮ੍ਹਾਂ ਕਰਾ ਲਿਆ, 98 ਏਕੜ ਪੰਚਾਇਤ ਦੀ ਜ਼ਮੀਨ ਦੀ ਨਿਲਾਮੀ ਹੋਈ, 35 ਏਕੜ ਦਲਿਤਾਂ ਨੂੰ ਉਹਨਾਂ ਦੇ ਨਾਂ ਤੇ ਉਹ ਨਿਲਾਮੀ ਅਲਾਟ ਹੋਈ, 35 ਏਕੜ 11.5 ਲੱਖ ਰੁਪਇਆ ਜਮ੍ਹਾਂ ਕਰਾ ਲਿਆ। ਬੀਡੀਓ ਆਫਿਸ ਦੇ ਵਿੱਚ ਹੀ ਡਰੱਗ ਆਪਣੇ ਲੈਂਡ ਮਾਫੀਆ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। 2.5 ਮਹੀਨੇ ਤੋਂ ਅਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ ਔਰ 1 ਇੰਚ ਜ਼ਮੀਨ ਦਾ ਕਬਜ਼ਾ ਨਹੀਂ ਮਿਲਿਆ। ਉਹ 11.5 ਲੱਖ ਰੁਪਏ ਜਮ੍ਹਾਂ ਕਰਾ ਕੇ ਲੁੱਟ ਹੋ ਕੇ ਕੁੱਟ ਖਾ ਕੇ ਘਰਾਂ 'ਚ ਬੈਠੇ ਆ। ਬੀਐਸਪੀ ਨੇ ਪਟਿਆਲੇ ਵੀ ਡੈਮੋਨਸਟ੍ਰੇਸ਼ਨ ਕੀਤਾ, ਲੇਕਿਨ ਅਸੀਂ ਇਹਨੂੰ ਸਟੇਟ ਦਾ ਮੁੱਦਾ ਬਣਾਵਾਂਗੇ ਔਰ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੋਸ਼ੀਆਂ ਵਿਰੁੱਧ ਕਾਰਵਾਈ ਕਰੇ, ਬਠੋਈ ਕਲਾਂ ਦੇ ਪੀੜਤ ਦਲਿਤਾਂ ਨੂੰ ਇਨਸਾਫ ਦੇਣ ਦਾ ਪ੍ਰਬੰਧ ਕਰੇ।
ਅੱਜ ਐਸਡੀਐਮ ਦਾ ਮੰਗ ਪੱਤਰ ਦਿੱਤਾ?
ਹਾਂਜੀ।
ਐਸਡੀਐਮ ਦਫ਼ਤਰ ਮੰਗ ਪੱਤਰ।
ਹਾਂਜੀ, ਅਸੀਂ ਤਾਂ ਸਰਕਾਰ ਨੂੰ ਝੰਜੋੜਨ ਲਈ ਸੜਕਾਂ ਤੇ ਆਏ ਔਰ ਅਸੀਂ ਉਹ ਲਿਖ ਕੇ ਵੀ ਦਿੱਤਾ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਜਿੱਥੇ ਫਿਲੌਰ ਦੇ ਪ੍ਰਸ਼ਾਸਨ ਦੀ ਡਿਊਟੀ ਆ ਇਹ ਨਿਭਾਵੇ, ਜਲੰਧਰ ਦੇ ਪ੍ਰਸ਼ਾਸਨ ਦੀ ਡਿਊਟੀ ਆ ਉਹ ਨਿਭਾਵੇ, ਬਾਕੀ ਜਿਹੜੇ ਮੁੱਦੇ ਸਟੇਟ ਨਾਲ ਜੁੜੇ ਹੋਏ ਆ ਉਹ ਪੰਜਾਬ ਸਰਕਾਰ ਨਿਭਾਵੇ। ਦੇਖੋ ਲੱਗੀ ਮੇਰੀ ਗੱਲ ਤੇ।
ਦਾ ਸੀ ਕਿ ਤਿੰਨ ਪਾਰਟੀਆਂ ਦੇ ਕਰਪਟ ਲੋਕ, ਤਿੰਨ ਪਾਰਟੀ ਕਾਂਗਰਸ, ਅਕਾਲੀ, ਭਾਜਪਾ, ਤਿੰਨਾਂ ਦੇ ਠੱਗ, ਤਿੰਨਾਂ ਦੇ ਭ੍ਰਿਸ਼ਟ ਲੋਕ, ਤਿੰਨਾਂ ਦੇ ਕ੍ਰਿਮੀਨਲ ਲੋਕਾਂ ਨੇ ਇਕੱਠੇ ਹੋ ਕੇ ਆਮ ਪਾਰਟੀ ਬਣਾਈ ਸੀ। ਔਰ ਅੱਜ ਉਹ ਸਾਬਤ ਕਰ ਦਿੱਤਾ ਸਿਸੋਦੀਆ ਜੀ ਨੇ ਕਿ ਕਰੈਕਟਰ ਕੀ ਹੈ। ਉਹਨੇ ਦੱਸਿਆ ਕਰੈਕਟਰ ਸਾਡਾ ਇਹ ਆ ਕਿ ਲੜਨਾ ਪਵੇ, ਝੂਠ ਬੋਲਣਾ ਪਵੇ, ਲੜਾਈ ਝਗੜਾ, ਝੂਠ, ਗਾਲੀ ਗਲੋਚ, ਸਾਮ ਦਾਮ ਦੰਡ ਭੇਦ, ਮੁਕੱਦਮੇ ਝੂਠੇ ਦਰਜ ਕਰਨੇ ਪੈਣ, ਚਾਹੇ ਪੰਚਾਇਤਾਂ ਨੂੰ ਜੇਲ੍ਹਾਂ ਭੇਜਣਾ ਪਵੇ। ਤੋ ਇਹ ਸਰਕਾਰ ਦਾ ਚਿਹਰਾ ਹੁਣ ਜੱਗ ਜ਼ਾਹਰ ਹੋ ਗਿਆ। ਲੇਕਿਨ ਇਹ ਸਪਸ਼ਟ ਵੀ ਕਰਦਾ ਹੈ, ਇਹ ਸਪਸ਼ਟ ਵੀ ਕਰਦਾ ਵੀ ਇਹਦਾ ਮਤਲਬ ਸਰਕਾਰ ਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਕੋਈ ਭਰੋਸਾ ਨਹੀਂ। ਸਰਕਾਰ ਇਹ ਮੰਨ ਚੁੱਕੀ ਆ ਕਿ ਕੰਮ ਦੇ ਆਧਾਰ ਤੇ ਕੋਈ ਵੋਟ ਨਹੀਂ ਮਿਲਣੀ, ਛਲਕਪਟ ਔਰ ਫਰੇਬ ਦੇ ਆਧਾਰ ਤੇ ਦੁਬਾਰਾ ਉਹ ਆਉਣਾ ਚਾਹੁੰਦੇ ਆ। ਲੇਕਿਨ ਪੰਜਾਬ ਹੁਣ ਜਾਗ ਚੁੱਕਾ ਹੈ ਔਰ ਪੰਜਾਬ ਜਿਨੀ 78 ਸਾਲ ਕਾਂਗਰਸ, ਅਕਾਲੀ, ਬੀਜੇਪੀ, ਆਪ, ਜਿਨ੍ਹਾਂ ਨੇ ਪੰਜਾਬੀ ਮਾਵਾਂ ਦੇ ਪੁੱਤਾਂ ਦੀਆਂ ਕਹੀਆਂ ਚੁੱਕ ਕੇ ਕਬਰਾਂ ਪੁੱਟੀਆਂ, 2 ਲੱਖ ਪੁੱਤਾਂ ਦੇ ਸਿਵੇ ਬਾਲਣ ਦਾ ਕੰਮ ਕੀਤਾ, ਪੰਜਾਬ ਸੰਭਾਲੋ ਮੁਹਿੰਮ ਇਹਨਾਂ ਕੋਲੋਂ ਤੀਲਾਂ ਦੀ ਡੱਬੀ ਖੋਹ ਲਊਗੀ। ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ ਆ ਕਿ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। ਇਹਨਾਂ ਤੋਂ ਜਿਹੜੇ 2 ਲੱਖ ਪੁੱਤਾਂ ਦੀਆਂ ਜਿਹਨੀ ਕਬਰਾਂ ਪੁੱਟੀਆਂ, ਇਹਨਾਂ ਤੋਂ ਕਹੀਆਂ ਖੋਹ ਲਵੋ ਔਰ 27 ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਲੜਨੇ ਲਈ ਆਪਾਂ ਅੱਗੇ ਆਈਏ। ਪੰਜਾਬ ਨੂੰ ਉਜਾੜਨੇ ਵਾਲੇ ਇੱਕ ਪਾਸੇ ਹੋਣਗੇ, ਪੰਜਾਬ ਨੂੰ ਸੰਭਾਲਣੇ ਵਾਲੇ ਇੱਕ ਪਾਸੇ ਹੋਣਗੇ।